ਪੰਜਾਬੀ ਗਾਇਕਾਂ ਦੀ ਮੈਰਿਜ ਦਾ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ, ਪਰ ਕੁਝ ਲੋਕਾਂ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਇਹ ਸਿੰਗਰ ਵਿਆਹ ਹੈ ਜਾਂ ਨਹੀਂ। ਨਮਸਕਾਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਔਰ ਮੈਂ ਹਾਂ ਤੁਹਾਡੇ ਨਾਲ ਮੀਤ ਸ਼ਰਮਾ, ਔਰ ਗੱਲ ਕਰਨ ਜਾ ਰਹੇ ਹਾਂ ਜੀ ਕਮਲ ਖਾਨ ਦੇ ਬਾਰੇ, ਜਿਨ੍ਹਾਂ ਨੇ ਨਾ ਸਿਰਫ ਪੰਜਾਬੀ ਮਿਊਜ਼ਿਕ ਇੰਡਸਟਰੀ ਬਲਕਿ ਬਾਲੀਵੁੱਡ ਦੇ ਵਿੱਚ ਵੀ ਸੁਪਰ ਹਿੱਟ ਗਾਣੇ ਦਿੱਤੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਗਾਣਾ ਹੈ ਇਸ਼ਕ ਸੂਫੀਆਨਾ, ਜਿਸ ਦੇ ਵਿੱਚ ਨਜ਼ਰ ਆਏ ਸੀ ਇਮਰਾਨ ਹਾਸ਼ਮੀ ਅਤੇ ਨਾਲ ਦੇ ਨਾਲ ਵਿਦਿਆ ਬਾਲਨ। ਔਰ ਹੁਣ ਅਸੀਂ ਤੁਹਾਨੂੰ ਇਹ ਦੱਸ ਦਈਏ ਕਿ ਇਹ ਪੰਜਾਬੀ ਕਲਾਕਾਰ ਜੋ ਹੈ ਕਮਲ ਖਾਨ, ਉਸ ਦਾ ਵਿਆਹ ਹੋ ਚੁੱਕਿਆ ਹੈ, ਜਿਸ ਦੀਆਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਬੀਤੇ ਦਿਨੀ ਗੁਰਦਾਸ ਮਾਨ ਦੇ ਬੇਟੇ ਗੁਰੇਕ ਮਾਨ ਦੇ ਵਿਆਹ ਤੋਂ ਬਾਅਦ ਸ਼ੁਰੂ ਹੋ ਚੁੱਕਿਆ ਵਿਆਹ ਦਾ ਸੀਜ਼ਨ। ਇਸੇ ਲੜੀ 'ਚ ਸ਼ਾਮਿਲ ਹੋ ਗਏ ਨੇ ਕਮਲ ਖਾਨ। ਜੀ ਹਾਂ, ਪੰਜਾਬੀ ਸਿੰਗਰ ਕਮਲ ਖਾਨ ਦਾ ਵਿਆਹ ਹੋ ਗਿਆ, ਜਿਨ੍ਹਾਂ ਦੇ ਵਿਆਹ 'ਚ ਸ਼ਾਮਿਲ ਹੋਏ master saleem, feroz khan, ਨਛੱਤਰ ਗਿੱਲ ਤੇ ਬੱਬੂ ਮਾਨ ਦੇ ਨਾਲ ਕਈ ਹੋਰ ਪੰਜਾਬੀ ਸਿੰਗਰ। ਤੁਸੀਂ ਵੀ ਦੇਖੋ ਇਹ ਵੀਡੀਓ।
ਸੋ ਕਮਲ ਦੇ ਇਸ ਖੁਸ਼ੀਆਂ ਭਰੇ ਵੇਲੇ ਤੇ ਮੈਂ ਸਭ ਨੂੰ ਰਿਕੁਐਸਟ ਕਰਦਾ ਕਿ ਆਓ ਸਾਰੇ ਜਾਣੇ ਥੋੜਾ ਥੋੜਾ ਨੱਚੀਏ। ਗਿੱਧੇ ਵਿੱਚ ਏ ਕੌਣ ਨੱਚਦੀ, ਗਿੱਧੇ ਵਿੱਚ ਏ ਕੌਣ ਨੱਚਦੀ, ਗਿੱਧੇ ਵਿੱਚ ਏ ਕੌਣ ਨੱਚਦੀ, ਗਿੱਧੇ ਵਿੱਚ ਏ ਕੌਣ ਨੱਚਦੀ। ਜਿਹਦੀ ਠੋਡੀ ਉੱਤੇ ਤਿਲ, ਜਿਹਦੇ ਗਲ ਵਿੱਚ ਗਾਨੀ ਲੱਗੇ ਪਰੀਆਂ ਦੀ ਭੈਣ, ਜਿਹਦੀ ਚੜ੍ਹਦੀ ਜਵਾਨੀ ਅੱਗ ਦੇ ਭਬੂਕੇ ਵਾਂਗੂ ਮੱਚਦੀ। ਗਿੱਧੇ ਵਿੱਚ ਏ ਕੌਣ ਨੱਚਦੀ, ਗਿੱਧੇ ਵਿੱਚ ਏ ਕੌਣ ਨੱਚਦੀ। ਗੁੱਟ ਤੇ ਰੁਮਾਲ ਜਿਹਦੇ ਗਹਿਣੀਆਂ ਤੇ ਮਹਿੰਦੀ, ਦੋਵੇਂ ਨੈਣ ਜਿਹਦੇ ਤਿੱਖੀਆਂ ਕਟਾਰੀਆਂ। ਉਹਦੇ ਵਰਗੀ ਕੋਈ ਸੋਹਣੀ ਸਾਰੇ ਜੱਗ ਤੇ ਨਹੀਂ ਹੋਣੀ, ਵਰਗੀ ਕੋਈ ਸੋਹਣੀ ਸਾਰੇ ਜੱਗ ਤੇ ਨਹੀਂ ਹੋਣੀ, ਜਿਹੜੀ ਨੱਚ ਨੱਚ ਹੱਸਦੀ ਨਾ ਜੱਚਦੀ। ਗਿੱਧੇ ਵਿੱਚ ਏ ਕੌਣ ਨੱਚਦੀ, ਗਿੱਧੇ ਵਿੱਚ ਏ ਕੌਣ ਨੱਚਦੀ, ਗਿੱਧੇ ਵਿੱਚ ਏ ਕੌਣ ਨੱਚਦੀ।
ਸੋ ਤੁਸੀਂ ਦੇਖਿਆ ਕਿ ਮਾਸਟਰ ਸਲੀਮ, ਬੱਬੂ ਮਾਨ ਅਤੇ ਨਾਲ ਦੇ ਨਾਲ ਰਣਜੀਤ ਬਾਵਾ ਵਰਗੇ ਸੁਪਰਸਟਾਰਸ ਨੇ ਸ਼ਿਰਕਤ ਕੀਤੀ ਹੈ ਕਮਲ ਖਾਨ ਦੇ ਵਿਆਹ ਦੇ ਸਮਾਰੋਹ ਦੇ ਵਿੱਚ। ਤੁਸੀਂ ਕਮਲ ਖਾਨ ਨੂੰ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ।
All World Open Challenge, seventeen time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਵਿੱਚ ਸਮਾਧਾਨ। Free, free, free. Mian Rafiq Mohammad, mobile ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਸੰਤਾਲੀ, ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਅਠਤਾਲੀ।